ਗਈ ਸੀ ਕਿ ਪਿੰਡ ਦਾ ਸਰਪੰਚ ਸਰਬਸੰਮਤੀ ਨਾਲ ਚੁਣਿਆ ਜਾਵੇ, ਜਿੱਥੇ ਕਿ ਹੁਣ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਕਿ ਪਿੰਡ ਸਤੌਜ ਦਾ ਜੋ ਸਰਪੰਚ ਹੈ ਉਹ ਸਰਬਸੰਮਤੀ ਨਾਲ ਚੁਣ ਲਿੱਤਾ ਗਿਆ ਹੈ। ਜੀ ਹਾਂ, ਹਰਬੰਸ ਸਿੰਘ ਹੈਪੀ ਹੋਣਗੇ ਪਿੰਡ ਸਤੌਜ ਦੇ ਸਰਪੰਚ। ਇਸ ਪੂਰੇ ਮਾਮਲੇ ਦੇ ਉੱਤੇ ਵਧੇਰੇ ਜਾਣਕਾਰੀ ਦੇਣ ਲਈ ਮੇਰੇ ਸਹਿਯੋਗੀ ਚਰਨਜੀਵ ਕੌਸ਼ਲ ਮੇਰੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਨੇ। ਚਰਨਜੀਵ, ਕੀ ਕਹਿਣਾ ਚਾਹੋਗੇ? ਵੱਡੀ ਅਪਡੇਟ ਸਾਹਮਣੇ ਆ ਰਹੀ ਹੈ, CM ਮਾਨ ਦੀ ਅਪੀਲ ਤੋਂ ਬਾਅਦ ਪਿੰਡ ਸਤੌਜ ਦਾ ਸਰਪੰਚ ਚੁਣ ਲਿੱਤਾ ਗਿਆ ਹੈ ਸਰਬਸੰਮਤੀ ਨਾਲ।
ਤਾਂ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਮੁੱਖ ਮੰਤਰੀ ਦੇ ਪਿੰਡ ਸਤੌਜ ਦੇ ਵਿੱਚ ਸਰਬਸੰਮਤੀ ਜਿਹੜੀ ਹੋਈ ਹੈ ਪੰਚਾਇਤੀ ਚੋਣਾਂ ਨੂੰ ਲੈ ਕੇ, ਜਿਸ ਪਿੰਡ ਦੇ ਵਿੱਚ ਤਿੰਨ ਸਰਪੰਚੀ ਦੇ ਉਮੀਦਵਾਰ ਖੜੇ ਸੀ, ਜਦੋਂ ਮੁੱਖ ਮੰਤਰੀ ਆਪਣੇ ਪਿੰਡ ਗਏ, ਆਪਣੇ ਪਿੰਡ ਦੇ ਲੋਕਾਂ ਦੇ ਵਿੱਚ ਜਾ ਕੇ ਉੱਥੇ ਬੈਠੇ, ਉਹਨਾਂ ਨੇ ਅਪੀਲ ਕੀਤੀ ਕਿ ਮੇਰੇ ਪਿੰਡ ਦੇ ਵਿੱਚ ਇਸ ਵਾਰ ਚੋਣਾਂ ਨਾ ਪੈਣ, ਮੇਰੇ ਆਪਣੇ ਪਿੰਡ ਦੇ ਵਿੱਚ ਇਸ ਵਾਰ ਸਰਬਸੰਮਤੀ ਹੋਵੇ। ਤਾਂ ਉਹਨਾਂ ਦੀ ਅਪੀਲ ਤੋਂ ਬਾਅਦ ਕਿਤੇ ਨਾ ਕਿਤੇ ਪਿੰਡ ਵਾਸੀਆਂ ਦੇ ਵਿੱਚ ਵੱਡਾ ਜਿਹੜਾ ਅਸਰ ਹੋਇਆ ਤੇ ਅੱਜ ਮੁੱਖ ਮੰਤਰੀ ਦੇ ਪਿੰਡ ਦੇ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਸਰਬਸੰਮਤੀ ਹੋਈ ਆ। ਹੁਣ ਉੱਥੇ ਚੋਣਾਂ ਨਹੀਂ ਹੋਣਗੀਆਂ। ਹਰਬੰਸ ਸਿੰਘ ਹੈਪੀ ਨੂੰ ਪਿੰਡ ਦੇ ਲੋਕਾਂ ਨੇ ਸਰਬਸੰਮਤੀ ਦੇ ਨਾਲ ਜਿਹੜਾ ਹੈਗਾ ਸਰਪੰਚ ਚੁਣ ਲਿਆ ਗਿਆ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਤਿੰਨ ਉਮੀਦਵਾਰ ਸਰਪੰਚੀ ਦੇ ਪਿੰਡ ਸਤੌਜ ਦੇ ਵਿੱਚ ਖੜੇ ਸੀ, ਪਰ ਮੁੱਖ ਮੰਤਰੀ ਭਗਵੰਤ ਮਾਨ ਦੀ ਅਪੀਲ ਤੋਂ ਬਾਅਦ ਉਹਨਾਂ ਨੇ ਆਪਣੇ ਪਿੰਡ ਜਾ ਕੇ ਆਪਣੇ ਪਿੰਡ ਦੇ ਲੋਕਾਂ ਦੇ ਵਿੱਚ ਬੈਠ ਕੇ, ਪਿੰਡ ਦੀ ਸੱਥ ਦੇ ਵਿੱਚ ਬੈਠ ਕੇ ਬੇਨਤੀ ਕੀਤੀ ਸੀ ਪਿੰਡ ਵਾਸੀਆਂ ਨੂੰ ਕਿ ਆਪਣੇ ਪਿੰਡ ਦੇ ਵਿੱਚ ਪੰਚਾਇਤੀ ਚੋਣਾਂ ਨਾ ਕਰਵਾਈਆਂ ਜਾਣ, ਪਿੰਡ ਦੇ ਵਿੱਚ ਏਕਤਾ ਬਣਾਈ ਰੱਖੋ ਤੇ ਸਰਬਸੰਮਤੀ ਦੇ ਨਾਲ ਪੰਚਾਇਤੀ ਜਿਹੜੀਆਂ ਚੋਣਾਂ ਨੇ ਉਹ ਨਾ ਹੋਣ, ਪੰਚਾਇਤੀ ਜਿਹੜਾ ਪੰਚਾਇਤ ਹੈਗੀ ਆ ਸਰਬਸੰਮਤੀ ਦੇ ਨਾਲ ਜਿਹੜੀ ਆ ਚੁਣੀ ਜਾਵੇ। ਤਾਂ CM ਦੀ ਅਪੀਲ ਤੋਂ ਬਾਅਦ ਇੱਕ ਵੱਡਾ ਅਸਰ ਹੋਇਆ, ਪਿੰਡ ਸਤੌਜ ਦੇ ਵਿੱਚ ਸਰਬਸੰਮਤੀ ਦੇ ਨਾਲ ਜਿਹੜਾ ਸਰਪੰਚ ਆ ਉਹ ਚੁਣ ਲਿਆ ਗਿਆ। ਹਰਬੰਸ ਸਿੰਘ ਹੈਪੀ ਦੇ ਗਲ ਦੇ ਵਿੱਚ ਜਿਹੜਾ ਹਾਰ ਆ ਉਹ ਪਾ ਦਿੱਤਾ ਗਿਆ। ਜੀ।
ਧੰਨਵਾਦ ਚਰਨਜੀਤ ਤਮਾਮ ਜਾਣਕਾਰੀ ਲਈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ CM ਮਾਨ ਦੀ ਅਪੀਲ ਤੋਂ ਬਾਅਦ। ਅਸੀਂ ਕਹਿ ਸਕਦੇ ਹਾਂ ਕਿ ਬੀਤੇ ਦਿਨ ਹੀ CM ਮਾਨ ਆਪਣੇ ਜੱਦੀ ਪਿੰਡ ਪਹੁੰਚੇ ਸੀ, ਲੋਕਾਂ ਦੇ ਨਾਲ, ਵਸਨੀਕਾਂ ਦੇ ਨਾਲ ਗੱਲਬਾਤ ਕੀਤੀ ਗਈ ਅਤੇ ਉਹਨਾਂ ਵੱਲੋਂ ਇਸ ਪੂਰੇ ਮਾਮਲੇ ਨੂੰ ਲੈ ਕੇ ਜੋ ਹੈ ਕੀਤੀ ਗਈ ਸੀ ਤੇ ਉਹਨਾਂ ਵੱਲੋਂ ਇਹ ਅਪੀਲ ਕੀਤੀ ਗਈ ਸੀ ਕਿ ਸਰਬਸੰਮਤੀ ਦੇ ਨਾਲ ਜੋ ਹੈ ਸਰਪੰਚ ਉਹ ਚੁਣਿਆ ਜਾਵੇ, ਜਿਸ ਤੋਂ ਬਾਅਦ ਮੁੱਖ ਮੰਤਰੀ ਦੇ ਹੀ ਚਚੇਰੇ ਭਰਾ ਗਿਆਨ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਅੱਜ ਖੁਸ਼ੀ ਦੀ ਗੱਲ ਆ ਕਿ ਸਾਡੇ ਪਿੰਡ ਦੇ ਵਿੱਚ ਸਰਬਸੰਮਤੀ ਨਾਲ ਹਰਬੰਸ ਸਿੰਘ ਹੈਪੀ ਨੂੰ ਸਰਪੰਚ ਚੁਣ ਲਿੱਤਾ ਗਿਆ ਹੈ। ਸਤਿ ਸ਼੍ਰੀ ਅਕਾਲ, DainikSavera TV ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਪ੍ਰਿਆਂਸ਼ੂ। ਬੀਤੇ ਦਿਨੀ CM ਮਾਨ ਵੱਲੋਂ ਆਪਣੇ ਜੱਦੀ ਪਿੰਡ ਸਤੌਜ ਜਾ ਕੇ ਪਿੰਡ ਵਾਸੀਆਂ ਦੇ ਨਾਲ ਗੱਲਬਾਤ ਕੀਤੀ ਗਈ ਸੀ, ਮੁਲਾਕਾਤ ਕੀਤੀ ਗਈ ਸੀ ਅਤੇ ਉਹਨਾਂ ਵੱਲੋਂ ਅਪੀਲ ਕੀਤੀ ਗਈ ਸੀ ਕਿ ਪਿੰਡ ਦਾ ਸਰਪੰਚ ਸਰਬਸੰਮਤੀ ਨਾਲ ਚੁਣਿਆ ਜਾਵੇ, ਜਿੱਥੇ ਕਿ ਹੁਣ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਕਿ ਪਿੰਡ ਸਤੌਜ ਦਾ ਜੋ ਸਰਪੰਚ ਹੈ ਉਹ ਸਰਬਸੰਮਤੀ ਨਾਲ ਚੁਣ ਲਿੱਤਾ ਗਿਆ ਹੈ। ਜੀ ਹਾਂ, ਹਰਬੰਸ ਸਿੰਘ ਹੈਪੀ ਹੋਣਗੇ ਪਿੰਡ ਸਤੌਜ ਦੇ ਸਰਪੰਚ। ਇਸ ਪੂਰੇ ਮਾਮਲੇ ਦੇ ਉੱਤੇ ਵਧੇਰੇ ਜਾਣਕਾਰੀ ਦੇਣ ਲਈ ਮੇਰੇ ਸਹਿਯੋਗੀ ਚਰਨਜੀਵ ਕੌਸ਼ਲ ਮੇਰੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਨੇ। ਚਰਨਜੀਵ, ਕੀ ਕਹਿਣਾ ਚਾਹੋਗੇ? ਵੱਡੀ ਅਪਡੇਟ ਸਾਹਮਣੇ ਆ ਰਹੀ ਹੈ, CM ਮਾਨ ਦੀ ਅਪੀਲ ਤੋਂ ਬਾਅਦ ਪਿੰਡ ਸਤੌਜ ਦਾ ਸਰਪੰਚ ਚੁਣ ਲਿੱਤਾ ਗਿਆ ਹੈ ਸਰਬਸੰਮਤੀ ਨਾਲ।
ਤਾਂ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਮੁੱਖ ਮੰਤਰੀ ਦੇ ਪਿੰਡ ਸਤੌਜ ਦੇ ਵਿੱਚ ਸਰਬਸੰਮਤੀ ਜਿਹੜੀ ਹੋਈ ਹੈ ਪੰਚਾਇਤੀ ਚੋਣਾਂ ਨੂੰ ਲੈ ਕੇ, ਜਿਸ ਪਿੰਡ ਦੇ ਵਿੱਚ ਤਿੰਨ ਸਰਪੰਚੀ ਦੇ ਉਮੀਦਵਾਰ ਖੜੇ ਸੀ, ਜਦੋਂ ਮੁੱਖ ਮੰਤਰੀ ਆਪਣੇ ਪਿੰਡ ਗਏ, ਆਪਣੇ ਪਿੰਡ ਦੇ ਲੋਕਾਂ ਦੇ ਵਿੱਚ ਜਾ ਕੇ ਉੱਥੇ ਬੈਠੇ, ਉਹਨਾਂ ਨੇ ਅਪੀਲ ਕੀਤੀ ਕਿ ਮੇਰੇ ਪਿੰਡ ਦੇ ਵਿੱਚ ਇਸ ਵਾਰ ਚੋਣਾਂ ਨਾ ਪੈਣ, ਮੇਰੇ ਆਪਣੇ ਪਿੰਡ ਦੇ ਵਿੱਚ ਇਸ ਵਾਰ ਸਰਬਸੰਮਤੀ ਹੋਵੇ। ਤਾਂ ਉਹਨਾਂ ਦੀ ਅਪੀਲ ਤੋਂ ਬਾਅਦ ਕਿਤੇ ਨਾ ਕਿਤੇ ਪਿੰਡ ਵਾਸੀਆਂ ਦੇ ਵਿੱਚ ਵੱਡਾ ਜਿਹੜਾ ਅਸਰ ਹੋਇਆ ਤੇ ਅੱਜ ਮੁੱਖ ਮੰਤਰੀ ਦੇ ਪਿੰਡ ਦੇ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਸਰਬਸੰਮਤੀ ਹੋਈ ਆ। ਹੁਣ ਉੱਥੇ ਚੋਣਾਂ ਨਹੀਂ ਹੋਣਗੀਆਂ। ਹਰਬੰਸ ਸਿੰਘ ਹੈਪੀ ਨੂੰ ਪਿੰਡ ਦੇ ਲੋਕਾਂ ਨੇ ਸਰਬਸੰਮਤੀ ਦੇ ਨਾਲ ਜਿਹੜਾ ਹੈਗਾ ਸਰਪੰਚ ਚੁਣ ਲਿਆ ਗਿਆ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਤਿੰਨ ਉਮੀਦਵਾਰ ਸਰਪੰਚੀ ਦੇ ਪਿੰਡ ਸਤੌਜ ਦੇ ਵਿੱਚ ਖੜੇ ਸੀ, ਪਰ ਮੁੱਖ ਮੰਤਰੀ ਭਗਵੰਤ ਮਾਨ ਦੀ ਅਪੀਲ ਤੋਂ ਬਾਅਦ ਉਹਨਾਂ ਨੇ ਆਪਣੇ ਪਿੰਡ ਜਾ ਕੇ ਆਪਣੇ ਪਿੰਡ ਦੇ ਲੋਕਾਂ ਦੇ ਵਿੱਚ ਬੈਠ ਕੇ, ਪਿੰਡ ਦੀ ਸੱਥ ਦੇ ਵਿੱਚ ਬੈਠ ਕੇ ਬੇਨਤੀ ਕੀਤੀ ਸੀ ਪਿੰਡ ਵਾਸੀਆਂ ਨੂੰ ਕਿ ਆਪਣੇ ਪਿੰਡ ਦੇ ਵਿੱਚ ਪੰਚਾਇਤੀ ਚੋਣਾਂ ਨਾ ਕਰਵਾਈਆਂ ਜਾਣ, ਪਿੰਡ ਦੇ ਵਿੱਚ ਏਕਤਾ ਬਣਾਈ ਰੱਖੋ ਤੇ ਸਰਬਸੰਮਤੀ ਦੇ ਨਾਲ ਪੰਚਾਇਤੀ ਜਿਹੜੀਆਂ ਚੋਣਾਂ ਨੇ ਉਹ ਨਾ ਹੋਣ, ਪੰਚਾਇਤੀ ਜਿਹੜਾ ਪੰਚਾਇਤ ਹੈਗੀ ਆ ਸਰਬਸੰਮਤੀ ਦੇ ਨਾਲ ਜਿਹੜੀ ਆ ਚੁਣੀ ਜਾਵੇ। ਤਾਂ CM ਦੀ ਅਪੀਲ ਤੋਂ ਬਾਅਦ ਇੱਕ ਵੱਡਾ ਅਸਰ ਹੋਇਆ, ਪਿੰਡ ਸਤੌਜ ਦੇ ਵਿੱਚ ਸਰਬਸੰਮਤੀ ਦੇ ਨਾਲ ਜਿਹੜਾ ਸਰਪੰਚ ਆ ਉਹ ਚੁਣ ਲਿਆ ਗਿਆ। ਹਰਬੰਸ ਸਿੰਘ ਹੈਪੀ ਦੇ ਗਲ ਦੇ ਵਿੱਚ ਜਿਹੜਾ ਹਾਰ ਆ ਉਹ ਪਾ ਦਿੱਤਾ ਗਿਆ। ਜੀ
ਧੰਨਵਾਦ ਚਰਨਜੀਤ ਤਮਾਮ ਜਾਣਕਾਰੀ ਲਈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। CM ਮਾਨ ਦੀ ਅਪੀਲ ਤੋਂ ਬਾਅਦ ਅਸੀਂ ਕਹਿ ਸਕਦੇ ਹਾਂ ਕਿ ਬੀਤੇ ਦਿਨ ਹੀ CM ਮਾਨ ਆਪਣੇ ਜੱਦੀ ਪਿੰਡ ਪਹੁੰਚੇ ਸੀ, ਲੋਕਾਂ ਦੇ ਨਾਲ, ਵਸਨੀਕਾਂ ਦੇ ਨਾਲ ਗੱਲਬਾਤ ਕੀਤੀ ਗਈ ਅਤੇ ਉਹਨਾਂ ਵੱਲੋਂ ਇਸ ਪੂਰੇ ਮਾਮਲੇ ਨੂੰ ਲੈ ਕੇ ਜੋ ਹੈ ਕੀਤੀ ਗਈ ਸੀ ਤੇ ਉਹਨਾਂ ਵੱਲੋਂ ਇਹ ਅਪੀਲ ਕੀਤੀ ਗਈ ਸੀ ਕਿ ਸਰਬਸੰਮਤੀ ਦੇ ਨਾਲ ਜੋ ਹੈ ਸਰਪੰਚ ਉਹ ਚੁਣਿਆ ਜਾਵੇ, ਜਿਸ ਤੋਂ ਬਾਅਦ ਮੁੱਖ ਮੰਤਰੀ ਦੇ ਹੀ ਚਚੇਰੇ ਭਰਾ ਗਿਆਨ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਅੱਜ ਖੁਸ਼ੀ ਦੀ ਗੱਲ ਆ ਕਿ ਸਾਡੇ ਪਿੰਡ ਦੇ ਵਿੱਚ ਸਰਬਸੰਮਤੀ ਨਾਲ ਹਰਬੰਸ ਸਿੰਘ ਹੈਪੀ ਨੂੰ ਸਰਪੰਚ ਚੁਣ ਲਿੱਤਾ ਗਿਆ ਹੈ। ਸਤਿ ਸ਼੍ਰੀ ਅਕਾਲ, DainikSavera TV ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਪ੍ਰਿਆਂਸ਼ੂ। ਬੀਤੇ ਦਿਨੀ CM ਮਾਨ ਵੱਲੋਂ ਆਪਣੇ ਜੱਦੀ ਪਿੰਡ ਸਤੌਜ ਜਾ ਕੇ ਪਿੰਡ ਵਾਸੀਆਂ ਦੇ ਨਾਲ ਗੱਲਬਾਤ ਕੀਤੀ ਗਈ ਸੀ, ਮੁਲਾਕਾਤ ਕੀਤੀ ਗਈ ਸੀ ਅਤੇ ਉਹਨਾਂ ਵੱਲੋਂ ਅਪੀਲ ਕੀਤੀ ਗਈ ਸੀ ਕਿ ਪਿੰਡ ਦਾ ਸਰਪੰਚ ਸਰਬਸੰਮਤੀ ਨਾਲ ਚੁਣਿਆ ਜਾਵੇ, ਜਿੱਥੇ ਕਿ ਹੁਣ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਕਿ ਪਿੰਡ ਸਤੌਜ ਦਾ ਜੋ ਸਰਪੰਚ ਹੈ ਉਹ ਸਰਬਸੰਮਤੀ ਨਾਲ ਚੁਣ ਲਿੱਤਾ ਗਿਆ ਹੈ। ਜੀ ਹਾਂ, ਹਰਬੰਸ ਸਿੰਘ ਹੈਪੀ ਹੋਣਗੇ ਪਿੰਡ ਸਤੌਜ ਦੇ ਸਰਪੰਚ। ਇਸ ਪੂਰੇ ਮਾਮਲੇ ਦੇ ਉੱਤੇ ਵਧੇਰੇ ਜਾਣਕਾਰੀ ਦੇਣ ਲਈ ਮੇਰੇ ਸਹਿਯੋਗੀ ਚਰਨਜੀਵ ਕੌਸ਼ਲ ਮੇਰੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਨੇ। ਚਰਨਜੀਵ, ਕੀ ਕਹਿਣਾ ਚਾਹੋਗੇ? ਵੱਡੀ ਅਪਡੇਟ ਸਾਹਮਣੇ ਆ ਰਹੀ ਹੈ, CM ਮਾਨ ਦੀ ਅਪੀਲ ਤੋਂ ਬਾਅਦ ਪਿੰਡ ਸਤੌਜ ਦਾ ਸਰਪੰਚ ਚੁਣ ਲਿੱਤਾ ਗਿਆ ਹੈ ਸਰਬਸੰਮਤੀ ਨਾਲ।
ਤਾਂ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਮੁੱਖ ਮੰਤਰੀ ਦੇ ਪਿੰਡ ਸਤੌਜ ਦੇ ਵਿੱਚ ਸਰਬਸੰਮਤੀ ਜਿਹੜੀ ਹੋਈ ਹੈ ਪੰਚਾਇਤੀ ਚੋਣਾਂ ਨੂੰ ਲੈ ਕੇ, ਜਿਸ ਪਿੰਡ ਦੇ ਵਿੱਚ ਤਿੰਨ ਸਰਪੰਚੀ ਦੇ ਉਮੀਦਵਾਰ ਖੜੇ ਸੀ, ਜਦੋਂ ਮੁੱਖ ਮੰਤਰੀ ਆਪਣੇ ਪਿੰਡ ਗਏ, ਆਪਣੇ ਪਿੰਡ ਦੇ ਲੋਕਾਂ ਦੇ ਵਿੱਚ ਜਾ ਕੇ ਉੱਥੇ ਬੈਠੇ, ਉਹਨਾਂ ਨੇ ਅਪੀਲ ਕੀਤੀ ਕਿ ਮੇਰੇ ਪਿੰਡ ਦੇ ਵਿੱਚ ਇਸ ਵਾਰ ਚੋਣਾਂ ਨਾ ਪੈਣ, ਮੇਰੇ ਆਪਣੇ ਪਿੰਡ ਦੇ ਵਿੱਚ ਇਸ ਵਾਰ ਸਰਬਸੰਮਤੀ ਹੋਵੇ। ਤਾਂ ਉਹਨਾਂ ਦੀ ਅਪੀਲ ਤੋਂ ਬਾਅਦ ਕਿਤੇ ਨਾ ਕਿਤੇ ਪਿੰਡ ਵਾਸੀਆਂ ਦੇ ਵਿੱਚ ਵੱਡਾ ਜਿਹੜਾ ਅਸਰ ਹੋਇਆ ਤੇ ਅੱਜ ਮੁੱਖ ਮੰਤਰੀ ਦੇ ਪਿੰਡ ਦੇ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਸਰਬਸੰਮਤੀ ਹੋਈ ਆ। ਹੁਣ ਉੱਥੇ ਚੋਣਾਂ ਨਹੀਂ ਹੋਣਗੀਆਂ। ਹਰਬੰਸ ਸਿੰਘ ਹੈਪੀ ਨੂੰ ਪਿੰਡ ਦੇ ਲੋਕਾਂ ਨੇ ਸਰਬਸੰਮਤੀ ਦੇ ਨਾਲ ਜਿਹੜਾ ਹੈਗਾ ਸਰਪੰਚ ਚੁਣ ਲਿਆ ਗਿਆ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਤਿੰਨ ਉਮੀਦਵਾਰ ਸਰਪੰਚੀ ਦੇ ਪਿੰਡ ਸਤੌਜ ਦੇ ਵਿੱਚ ਖੜੇ ਸੀ, ਪਰ ਮੁੱਖ ਮੰਤਰੀ ਭਗਵੰਤ ਮਾਨ ਦੀ ਅਪੀਲ ਤੋਂ ਬਾਅਦ ਉਹਨਾਂ ਨੇ ਆਪਣੇ ਪਿੰਡ ਜਾ ਕੇ ਆਪਣੇ ਪਿੰਡ ਦੇ ਲੋਕਾਂ ਦੇ ਵਿੱਚ ਬੈਠ ਕੇ, ਪਿੰਡ ਦੀ ਸੱਥ ਦੇ ਵਿੱਚ ਬੈਠ ਕੇ ਬੇਨਤੀ ਕੀਤੀ ਸੀ ਪਿੰਡ ਵਾਸੀਆਂ ਨੂੰ ਕਿ ਆਪਣੇ ਪਿੰਡ ਦੇ ਵਿੱਚ ਪੰਚਾਇਤੀ ਚੋਣਾਂ ਨਾ ਕਰਵਾਈਆਂ ਜਾਣ, ਪਿੰਡ ਦੇ ਵਿੱਚ ਏਕਤਾ ਬਣਾਈ ਰੱਖੋ ਤੇ ਸਰਬਸੰਮਤੀ ਦੇ ਨਾਲ ਪੰਚਾਇਤੀ ਜਿਹੜੀਆਂ ਚੋਣਾਂ ਨੇ ਉਹ ਨਾ ਹੋਣ, ਪੰਚਾਇਤੀ ਜਿਹੜਾ ਪੰਚਾਇਤ ਹੈਗੀ ਆ ਸਰਬਸੰਮਤੀ ਦੇ ਨਾਲ ਜਿਹੜੀ ਆ ਚੁਣੀ ਜਾਵੇ। ਤਾਂ CM ਦੀ ਅਪੀਲ ਤੋਂ ਬਾਅਦ ਇੱਕ ਵੱਡਾ ਅਸਰ ਹੋਇਆ, ਪਿੰਡ ਸਤੌਜ ਦੇ ਵਿੱਚ ਸਰਬਸੰਮਤੀ ਦੇ ਨਾਲ ਜਿਹੜਾ ਸਰਪੰਚ ਆ ਉਹ ਚੁਣ ਲਿਆ ਗਿਆ। ਹਰਬੰਸ ਸਿੰਘ ਹੈਪੀ ਦੇ ਗਲ ਦੇ ਵਿੱਚ ਜਿਹੜਾ ਹਾਰ ਆ ਉਹ ਪਾ ਦਿੱਤਾ ਗਿਆ ਜੀ।
ਧੰਨਵਾਦ ਚਰਨਜੀਤ ਤਮਾਮ ਜਾਣਕਾਰੀ ਲਈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। CM ਮਾਨ ਦੀ ਅਪੀਲ ਤੋਂ ਬਾਅਦ ਅਸੀਂ ਕਹਿ ਸਕਦੇ ਹਾਂ ਕਿ ਬੀਤੇ ਦਿਨ ਹੀ CM ਮਾਨ ਆਪਣੇ ਜੱਦੀ ਪਿੰਡ ਪਹੁੰਚੇ ਸੀ, ਲੋਕਾਂ ਦੇ ਨਾਲ, ਵਸਨੀਕਾਂ ਦੇ ਨਾਲ ਗੱਲਬਾਤ ਕੀਤੀ ਗਈ ਅਤੇ ਉਹਨਾਂ ਵੱਲੋਂ ਇਸ ਪੂਰੇ ਮਾਮਲੇ ਨੂੰ ਲੈ ਕੇ ਜੋ ਹੈ ਕੀਤੀ ਗਈ ਸੀ ਤੇ ਉਹਨਾਂ ਵੱਲੋਂ ਇਹ ਅਪੀਲ ਕੀਤੀ ਗਈ ਸੀ ਕਿ ਸਰਬਸੰਮਤੀ ਦੇ ਨਾਲ ਜੋ ਹੈ ਸਰਪੰਚ ਉਹ ਚੁਣਿਆ ਜਾਵੇ, ਜਿਸ ਤੋਂ ਬਾਅਦ ਮੁੱਖ ਮੰਤਰੀ ਦੇ ਹੀ ਚਚੇਰੇ ਭਰਾ ਗਿਆਨ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਅੱਜ ਖੁਸ਼ੀ ਦੀ ਗੱਲ ਆ ਕਿ ਸਾਡੇ ਪਿੰਡ ਦੇ ਵਿੱਚ ਸਰਬਸੰਮਤੀ ਨਾਲ ਹਰਬੰਸ ਸਿੰਘ ਹੈਪੀ ਨੂੰ ਸਰਪੰਚ ਚੁਣ ਲਿੱਤਾ ਗਿਆ ਹੈ। ਸਤਿ ਸ਼੍ਰੀ ਅਕਾਲ, DainikSavera TV ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਪ੍ਰਿਆਂਸ਼ੂ। ਬੀਤੇ ਦਿਨੀ CM ਮਾਨ ਵੱਲੋਂ ਆਪਣੇ ਜੱਦੀ ਪਿੰਡ ਸਤੌਜ ਜਾ ਕੇ ਪਿੰਡ ਵਾਸੀਆਂ ਦੇ ਨਾਲ ਗੱਲਬਾਤ ਕੀਤੀ ਗਈ ਸੀ, ਮੁਲਾਕਾਤ ਕੀਤੀ ਗਈ ਸੀ ਅਤੇ ਉਹਨਾਂ ਵੱਲੋਂ ਅਪੀਲ ਕੀਤੀ ਗਈ ਸੀ ਕਿ ਪਿੰਡ ਦਾ ਸਰਪੰਚ ਸਰਬਸੰਮਤੀ ਨਾਲ ਚੁਣਿਆ ਜਾਵੇ, ਜਿੱਥੇ ਕਿ ਹੁਣ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਕਿ ਪਿੰਡ ਸਤੌਜ ਦਾ ਜੋ ਸਰਪੰਚ ਹੈ ਉਹ ਸਰਬਸੰਮਤੀ ਨਾਲ ਚੁਣ ਲਿੱਤਾ ਗਿਆ ਹੈ। ਜੀ ਹਾਂ, ਹਰਬੰਸ ਸਿੰਘ ਹੈਪੀ ਹੋਣਗੇ ਪਿੰਡ ਸਤੌਜ ਦੇ ਸਰਪੰਚ। ਇਸ ਪੂਰੇ ਮਾਮਲੇ ਦੇ ਉੱਤੇ ਵਧੇਰੇ ਜਾਣਕਾਰੀ ਦੇਣ ਲਈ ਮੇਰੇ ਸਹਿਯੋਗੀ ਚਰਨਜੀਵ ਕੌਸ਼ਲ ਮੇਰੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਨੇ। ਚਰਨਜੀਵ, ਕੀ ਕਹਿਣਾ ਚਾਹੋਗੇ? ਵੱਡੀ ਅਪਡੇਟ ਸਾਹਮਣੇ ਆ ਰਹੀ ਹੈ, CM ਮਾਨ ਦੀ ਅਪੀਲ ਤੋਂ ਬਾਅਦ ਪਿੰਡ ਸਤੌਜ ਦਾ ਸਰਪੰਚ ਚੁਣ ਲਿੱਤਾ ਗਿਆ ਹੈ ਸਰਬਸੰਮਤੀ ਨਾਲ।
ਤਾਂ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਮੁੱਖ ਮੰਤਰੀ ਦੇ ਪਿੰਡ ਸਤੌਜ ਦੇ ਵਿੱਚ ਸਰਬਸੰਮਤੀ ਜਿਹੜੀ ਹੋਈ ਹੈ ਪੰਚਾਇਤੀ ਚੋਣਾਂ ਨੂੰ ਲੈ ਕੇ, ਜਿਸ ਪਿੰਡ ਦੇ ਵਿੱਚ ਤਿੰਨ ਸਰਪੰਚੀ ਦੇ ਉਮੀਦਵਾਰ ਖੜੇ ਸੀ, ਜਦੋਂ ਮੁੱਖ ਮੰਤਰੀ ਆਪਣੇ ਪਿੰਡ ਗਏ, ਆਪਣੇ ਪਿੰਡ ਦੇ ਲੋਕਾਂ ਦੇ ਵਿੱਚ ਜਾ ਕੇ ਉੱਥੇ ਬੈਠੇ, ਉਹਨਾਂ ਨੇ ਅਪੀਲ ਕੀਤੀ ਕਿ ਮੇਰੇ ਪਿੰਡ ਦੇ ਵਿੱਚ ਇਸ ਵਾਰ ਚੋਣਾਂ ਨਾ ਪੈਣ, ਮੇਰੇ ਆਪਣੇ ਪਿੰਡ ਦੇ ਵਿੱਚ ਇਸ ਵਾਰ ਸਰਬਸੰਮਤੀ ਹੋਵੇ। ਤਾਂ ਉਹਨਾਂ ਦੀ ਅਪੀਲ ਤੋਂ ਬਾਅਦ ਕਿਤੇ ਨਾ ਕਿਤੇ ਪਿੰਡ ਵਾਸੀਆਂ ਦੇ ਵਿੱਚ ਵੱਡਾ ਜਿਹੜਾ ਅਸਰ ਹੋਇਆ ਤੇ ਅੱਜ ਮੁੱਖ ਮੰਤਰੀ ਦੇ ਪਿੰਡ ਦੇ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਸਰਬਸੰਮਤੀ ਹੋਈ ਆ। ਹੁਣ ਉੱਥੇ ਚੋਣਾਂ ਨਹੀਂ ਹੋਣਗੀਆਂ। ਹਰਬੰਸ ਸਿੰਘ ਹੈਪੀ ਨੂੰ ਪਿੰਡ ਦੇ ਲੋਕਾਂ ਨੇ ਸਰਬਸੰਮਤੀ ਦੇ ਨਾਲ ਜਿਹੜਾ ਹੈਗਾ ਸਰਪੰਚ ਚੁਣ ਲਿਆ ਗਿਆ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਤਿੰਨ ਉਮੀਦਵਾਰ ਸਰਪੰਚੀ ਦੇ ਪਿੰਡ ਸਤੌਜ ਦੇ ਵਿੱਚ ਖੜੇ ਸੀ, ਪਰ ਮੁੱਖ ਮੰਤਰੀ ਭਗਵੰਤ ਮਾਨ ਦੀ ਅਪੀਲ ਤੋਂ ਬਾਅਦ ਉਹਨਾਂ ਨੇ ਆਪਣੇ ਪਿੰਡ ਜਾ ਕੇ ਆਪਣੇ ਪਿੰਡ ਦੇ ਲੋਕਾਂ ਦੇ ਵਿੱਚ ਬੈਠ ਕੇ, ਪਿੰਡ ਦੀ ਸੱਥ ਦੇ ਵਿੱਚ ਬੈਠ ਕੇ ਬੇਨਤੀ ਕੀਤੀ ਸੀ ਪਿੰਡ ਵਾਸੀਆਂ ਨੂੰ ਕਿ ਆਪਣੇ ਪਿੰਡ ਦੇ ਵਿੱਚ ਪੰਚਾਇਤੀ ਚੋਣਾਂ ਨਾ ਕਰਵਾਈਆਂ ਜਾਣ, ਪਿੰਡ ਦੇ ਵਿੱਚ ਏਕਤਾ ਬਣਾਈ ਰੱਖੋ ਤੇ ਸਰਬਸੰਮਤੀ ਦੇ ਨਾਲ ਪੰਚਾਇਤੀ ਜਿਹੜੀਆਂ ਚੋਣਾਂ ਨੇ ਉਹ ਨਾ ਹੋਣ, ਪੰਚਾਇਤੀ ਜਿਹੜਾ ਪੰਚਾਇਤ ਹੈਗੀ ਆ ਸਰਬਸੰਮਤੀ ਦੇ ਨਾਲ ਜਿਹੜੀ ਆ ਚੁਣੀ ਜਾਵੇ। ਤਾਂ CM ਦੀ ਅਪੀਲ ਤੋਂ ਬਾਅਦ ਇੱਕ ਵੱਡਾ ਅਸਰ ਹੋਇਆ, ਪਿੰਡ ਸਤੌਜ ਦੇ ਵਿੱਚ ਸਰਬਸੰਮਤੀ ਦੇ ਨਾਲ ਜਿਹੜਾ ਸਰਪੰਚ ਆ ਉਹ ਚੁਣ ਲਿਆ ਗਿਆ। ਹਰਬੰਸ ਸਿੰਘ ਹੈਪੀ ਦੇ ਗਲ ਦੇ ਵਿੱਚ ਜਿਹੜਾ ਹਾਰ ਆ ਉਹ ਪਾ ਦਿੱਤਾ ਗਿਆ। ਜੀ
ਧੰਨਵਾਦ ਚਰਨਜੀਤ ਤਮਾਮ ਜਾਣਕਾਰੀ ਲਈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ CM ਮਾਨ ਦੀ ਅਪੀਲ ਤੋਂ ਬਾਅਦ। ਅਸੀਂ ਕਹਿ ਸਕਦੇ ਹਾਂ ਕਿ ਬੀਤੇ ਦਿਨ ਹੀ CM ਮਾਨ ਆਪਣੇ ਜੱਦੀ ਪਿੰਡ ਪਹੁੰਚੇ ਸੀ, ਲੋਕਾਂ ਦੇ ਨਾਲ, ਵਸਨੀਕਾਂ ਦੇ ਨਾਲ ਗੱਲਬਾਤ ਕੀਤੀ ਗਈ ਅਤੇ ਉਹਨਾਂ ਵੱਲੋਂ ਇਸ ਪੂਰੇ ਮਾਮਲੇ ਨੂੰ ਲੈ ਕੇ ਜੋ ਹੈ ਕੀਤੀ ਗਈ ਸੀ ਤੇ ਉਹਨਾਂ ਵੱਲੋਂ ਇਹ ਅਪੀਲ ਕੀਤੀ ਗਈ ਸੀ ਕਿ ਸਰਬਸੰਮਤੀ ਦੇ ਨਾਲ ਜੋ ਹੈ ਸਰਪੰਚ ਉਹ ਚੁਣਿਆ ਜਾਵੇ, ਜਿਸ ਤੋਂ ਬਾਅਦ ਮੁੱਖ ਮੰਤਰੀ ਦੇ ਹੀ ਚਚੇਰੇ ਭਰਾ ਗਿਆਨ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਅੱਜ ਖੁਸ਼ੀ ਦੀ ਗੱਲ ਆ ਕਿ ਸਾਡੇ ਪਿੰਡ ਦੇ ਵਿੱਚ ਸਰਬਸੰਮਤੀ ਨਾਲ ਹਰਬੰਸ ਸਿੰਘ ਹੈਪੀ ਨੂੰ ਸਰਪੰਚ ਚੁਣ ਲਿੱਤਾ ਗਿਆ ਹੈ। ਸਤਿ ਸ਼੍ਰੀ ਅਕਾਲ, DainikSavera TV ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਪ੍ਰਿਆਂਸ਼ੂ। ਬੀਤੇ ਦਿਨੀ CM ਮਾਨ ਵੱਲੋਂ ਆਪਣੇ ਜੱਦੀ ਪਿੰਡ ਸਤੌਜ ਜਾ ਕੇ ਪਿੰਡ ਵਾਸੀਆਂ ਦੇ ਨਾਲ ਗੱਲਬਾਤ ਕੀਤੀ ਗਈ ਸੀ, ਮੁਲਾਕਾਤ ਕੀਤੀ ਗਈ ਸੀ ਅਤੇ ਉਹਨਾਂ ਵੱਲੋਂ ਅਪੀਲ ਕੀਤੀ ਗਈ ਸੀ ਕਿ ਪਿੰਡ ਦਾ ਸਰਪੰਚ ਸਰਬਸੰਮਤੀ ਨਾਲ ਚੁਣਿਆ ਜਾਵੇ, ਜਿੱਥੇ ਕਿ ਹੁਣ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਕਿ ਪਿੰਡ ਸਤੌਜ ਦਾ ਜੋ ਸਰਪੰਚ ਹੈ ਉਹ ਸਰਬਸੰਮਤੀ ਨਾਲ ਚੁਣ ਲਿੱਤਾ ਗਿਆ ਹੈ। ਜੀ ਹਾਂ, ਹਰਬੰਸ ਸਿੰਘ ਹੈਪੀ ਹੋਣਗੇ ਪਿੰਡ ਸਤੌਜ ਦੇ ਸਰਪੰਚ। ਇਸ ਪੂਰੇ ਮਾਮਲੇ ਦੇ ਉੱਤੇ ਵਧੇਰੇ ਜਾਣਕਾਰੀ ਦੇਣ ਲਈ ਮੇਰੇ ਸਹਿਯੋਗੀ ਚਰਨਜੀਵ ਕੌਸ਼ਲ ਮੇਰੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਨੇ। ਚਰਨਜੀਵ, ਕੀ ਕਹਿਣਾ ਚਾਹੋਗੇ? ਵੱਡੀ ਅਪਡੇਟ ਸਾਹਮਣੇ ਆ ਰਹੀ ਹੈ, CM ਮਾਨ ਦੀ ਅਪੀਲ ਤੋਂ ਬਾਅਦ ਪਿੰਡ ਸਤੌਜ ਦਾ ਸਰਪੰਚ ਚੁਣ ਲਿੱਤਾ ਗਿਆ ਹੈ ਸਰਬਸੰਮਤੀ ਨਾਲ।
ਤਾਂ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਮੁੱਖ ਮੰਤਰੀ ਦੇ ਪਿੰਡ ਸਤੌਜ ਦੇ ਵਿੱਚ ਸਰਬਸੰਮਤੀ ਜਿਹੜੀ ਹੋਈ ਹੈ ਪੰਚਾਇਤੀ ਚੋਣਾਂ ਨੂੰ ਲੈ ਕੇ, ਜਿਸ ਪਿੰਡ ਦੇ ਵਿੱਚ ਤਿੰਨ ਸਰਪੰਚੀ ਦੇ ਉਮੀਦਵਾਰ ਖੜੇ ਸੀ, ਜਦੋਂ ਮੁੱਖ ਮੰਤਰੀ ਆਪਣੇ ਪਿੰਡ ਗਏ, ਆਪਣੇ ਪਿੰਡ ਦੇ ਲੋਕਾਂ ਦੇ ਵਿੱਚ ਜਾ ਕੇ ਉੱਥੇ ਬੈਠੇ, ਉਹਨਾਂ ਨੇ ਅਪੀਲ ਕੀਤੀ ਕਿ ਮੇਰੇ ਪਿੰਡ ਦੇ ਵਿੱਚ ਇਸ ਵਾਰ ਚੋਣਾਂ ਨਾ ਪੈਣ, ਮੇਰੇ ਆਪਣੇ ਪਿੰਡ ਦੇ ਵਿੱਚ ਇਸ ਵਾਰ ਸਰਬਸੰਮਤੀ ਹੋਵੇ। ਤਾਂ ਉਹਨਾਂ ਦੀ ਅਪੀਲ ਤੋਂ ਬਾਅਦ ਕਿਤੇ ਨਾ ਕਿਤੇ ਪਿੰਡ ਵਾਸੀਆਂ ਦੇ ਵਿੱਚ ਵੱਡਾ ਜਿਹੜਾ ਅਸਰ ਹੋਇਆ ਤੇ ਅੱਜ ਮੁੱਖ ਮੰਤਰੀ ਦੇ ਪਿੰਡ ਦੇ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਸਰਬਸੰਮਤੀ ਹੋਈ ਆ। ਹੁਣ ਉੱਥੇ ਚੋਣਾਂ ਨਹੀਂ ਹੋਣਗੀਆਂ। ਹਰਬੰਸ ਸਿੰਘ ਹੈਪੀ ਨੂੰ ਪਿੰਡ ਦੇ ਲੋਕਾਂ ਨੇ ਸਰਬਸੰਮਤੀ ਦੇ ਨਾਲ ਜਿਹੜਾ ਹੈਗਾ ਸਰਪੰਚ ਚੁਣ ਲਿਆ ਗਿਆ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਤਿੰਨ ਉਮੀਦਵਾਰ ਸਰਪੰਚੀ ਦੇ ਪਿੰਡ ਸਤੌਜ ਦੇ ਵਿੱਚ ਖੜੇ ਸੀ, ਪਰ ਮੁੱਖ ਮੰਤਰੀ ਭਗਵੰਤ ਮਾਨ ਦੀ ਅਪੀਲ ਤੋਂ ਬਾਅਦ ਉਹਨਾਂ ਨੇ ਆਪਣੇ ਪਿੰਡ ਜਾ ਕੇ ਆਪਣੇ ਪਿੰਡ ਦੇ ਲੋਕਾਂ ਦੇ ਵਿੱਚ ਬੈਠ ਕੇ, ਪਿੰਡ ਦੀ ਸੱਥ ਦੇ ਵਿੱਚ ਬੈਠ ਕੇ ਬੇਨਤੀ ਕੀਤੀ ਸੀ ਪਿੰਡ ਵਾਸੀਆਂ ਨੂੰ ਕਿ ਆਪਣੇ ਪਿੰਡ ਦੇ ਵਿੱਚ ਪੰਚਾਇਤੀ ਚੋਣਾਂ ਨਾ ਕਰਵਾਈਆਂ ਜਾਣ, ਪਿੰਡ ਦੇ ਵਿੱਚ ਏਕਤਾ ਬਣਾਈ ਰੱਖਿਓ ਤੇ ਸਰਬਸੰਮਤੀ ਦੇ ਨਾਲ ਪੰਚਾਇਤੀ ਜਿਹੜੀਆਂ ਚੋਣਾਂ ਨੇ ਉਹ ਨਾ ਹੋਣ, ਪੰਚਾਇਤੀ ਜਿਹੜਾ ਪੰਚਾਇਤ ਹੈਗੀ ਆ ਸਰਬਸੰਮਤੀ ਦੇ ਨਾਲ ਜਿਹੜੀ ਆ ਚੁਣੀ ਜਾਵੇ। ਤਾਂ CM ਦੀ ਅਪੀਲ ਤੋਂ ਬਾਅਦ ਇੱਕ ਵੱਡਾ ਅਸਰ ਹੋਇਆ, ਪਿੰਡ ਸਤੌਜ ਦੇ ਵਿੱਚ ਸਰਬਸੰਮਤੀ ਦੇ ਨਾਲ ਜਿਹੜਾ ਸਰਪੰਚ ਆ ਉਹ ਚੁਣ ਲਿਆ ਗਿਆ। ਹਰਬੰਸ ਸਿੰਘ ਹੈਪੀ ਦੇ ਗਲ ਦੇ ਵਿੱਚ ਜਿਹੜਾ ਹਾਰ ਆ ਉਹ ਪਾ ਦਿੱਤਾ ਗਿਆ। ਜੀ
ਧੰਨਵਾਦ ਚਰਨਜੀਤ ਤਮਾਮ ਜਾਣਕਾਰੀ ਲਈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। CM ਮਾਨ ਦੀ ਅਪੀਲ ਤੋਂ ਬਾਅਦ ਅਸੀਂ ਕਹਿ ਸਕਦੇ ਹਾਂ ਕਿ ਬੀਤੇ ਦਿਨ ਹੀ CM ਮਾਨ ਆਪਣੇ ਜੱਦੀ ਪਿੰਡ ਪਹੁੰਚੇ ਸੀ, ਲੋਕਾਂ ਦੇ ਨਾਲ, ਵਸਨੀਕਾਂ ਦੇ ਨਾਲ ਗੱਲਬਾਤ ਕੀਤੀ ਗਈ ਅਤੇ ਉਹਨਾਂ ਵੱਲੋਂ ਇਸ ਪੂਰੇ ਮਾਮਲੇ ਨੂੰ ਲੈ ਕੇ ਜੋ ਹੈ ਕੀਤੀ ਗਈ ਸੀ ਤੇ ਉਹਨਾਂ ਵੱਲੋਂ ਇਹ ਅਪੀਲ ਕੀਤੀ ਗਈ ਸੀ ਕਿ ਸਰਬਸੰਮਤੀ ਦੇ ਨਾਲ ਜੋ ਹੈ ਸਰਪੰਚ ਉਹ ਚੁਣਿਆ ਜਾਵੇ, ਜਿਸ ਤੋਂ ਬਾਅਦ ਮੁੱਖ ਮੰਤਰੀ ਦੇ ਹੀ ਚਚੇਰੇ ਭਰਾ ਗਿਆਨ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਅੱਜ ਖੁਸ਼ੀ ਦੀ ਗੱਲ ਆ ਕਿ ਸਾਡੇ ਪਿੰਡ ਦੇ ਵਿੱਚ ਸਰਬਸੰਮਤੀ ਨਾਲ ਹਰਬੰਸ ਸਿੰਘ ਹੈਪੀ ਨੂੰ ਸਰਪੰਚ ਚੁਣ ਲਿੱਤਾ ਗਿਆ ਹੈ। ਸਤਿ ਸ਼੍ਰੀ ਅਕਾਲ, DainikSavera TV ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਪ੍ਰਿਆਂਸ਼ੂ। ਬੀਤੇ ਦਿਨੀ CM ਮਾਨ ਵੱਲੋਂ ਆਪਣੇ ਜੱਦੀ ਪਿੰਡ ਸਤੌਜ ਜਾ ਕੇ ਪਿੰਡ ਵਾਸੀਆਂ ਦੇ ਨਾਲ ਗੱਲਬਾਤ ਕੀਤੀ ਗਈ ਸੀ, ਮੁਲਾਕਾਤ ਕੀਤੀ ਗਈ ਸੀ ਅਤੇ ਉਹਨਾਂ ਵੱਲੋਂ ਅਪੀਲ ਕੀਤੀ ਗਈ ਸੀ ਕਿ ਪਿੰਡ ਦਾ ਸਰਪੰਚ ਸਰਬਸੰਮਤੀ ਨਾਲ ਚੁਣਿਆ ਜਾਵੇ, ਜਿੱਥੇ ਕਿ ਹੁਣ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਕਿ ਪਿੰਡ ਸਤੌਜ ਦਾ ਜੋ ਸਰਪੰਚ ਹੈ ਉਹ ਸਰਬਸੰਮਤੀ ਨਾਲ ਚੁਣ ਲਿੱਤਾ ਗਿਆ ਹੈ। ਜੀ ਹਾਂ, ਹਰਬੰਸ ਸਿੰਘ ਹੈਪੀ ਹੋਣਗੇ ਪਿੰਡ ਸਤੌਜ ਦੇ ਸਰਪੰਚ। ਇਸ ਪੂਰੇ ਮਾਮਲੇ ਦੇ ਉੱਤੇ ਵਧੇਰੇ ਜਾਣਕਾਰੀ ਦੇਣ ਲਈ ਮੇਰੇ ਸਹਿਯੋਗੀ ਚਰਨਜੀਵ ਕੌਸ਼ਲ ਮੇਰੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਨੇ। ਚਰਨਜੀਵ, ਕੀ ਕਹਿਣਾ ਚਾਹੋਗੇ? ਵੱਡੀ ਅਪਡੇਟ ਸਾਹਮਣੇ ਆ ਰਹੀ ਹੈ, CM ਮਾਨ ਦੀ ਅਪੀਲ ਤੋਂ ਬਾਅਦ ਪਿੰਡ ਸਤੌਜ ਦਾ ਸਰਪੰਚ ਚੁਣ ਲਿੱਤਾ ਗਿਆ ਹੈ ਸਰਬਸੰਮਤੀ ਨਾਲ।
ਤਾਂ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਮੁੱਖ ਮੰਤਰੀ ਦੇ ਪਿੰਡ ਸਤੌਜ ਦੇ ਵਿੱਚ ਸਰਬਸੰਮਤੀ ਜਿਹੜੀ ਹੋਈ ਹੈ ਪੰਚਾਇਤੀ ਚੋਣਾਂ ਨੂੰ ਲੈ ਕੇ, ਜਿਸ ਪਿੰਡ ਦੇ ਵਿੱਚ ਤਿੰਨ ਸਰਪੰਚੀ ਦੇ ਉਮੀਦਵਾਰ ਖੜੇ ਸੀ, ਜਦੋਂ ਮੁੱਖ ਮੰਤਰੀ ਆਪਣੇ ਪਿੰਡ ਗਏ, ਆਪਣੇ ਪਿੰਡ ਦੇ ਲੋਕਾਂ ਦੇ ਵਿੱਚ ਜਾ ਕੇ ਉੱਥੇ ਬੈਠੇ, ਉਹਨਾਂ ਨੇ ਅਪੀਲ ਕੀਤੀ ਕਿ ਮੇਰੇ ਪਿੰਡ ਦੇ ਵਿੱਚ ਇਸ ਵਾਰ ਚੋਣਾਂ ਨਾ ਪੈਣ, ਮੇਰੇ ਆਪਣੇ ਪਿੰਡ ਦੇ ਵਿੱਚ ਇਸ ਵਾਰ ਸਰਬਸੰਮਤੀ ਹੋਵੇ। ਤਾਂ ਉਹਨਾਂ ਦੀ ਅਪੀਲ ਤੋਂ ਬਾਅਦ ਕਿਤੇ ਨਾ ਕਿਤੇ ਪਿੰਡ ਵਾਸੀਆਂ ਦੇ ਵਿੱਚ ਵੱਡਾ ਜਿਹੜਾ ਅਸਰ ਹੋਇਆ ਤੇ ਅੱਜ ਮੁੱਖ ਮੰਤਰੀ ਦੇ ਪਿੰਡ ਦੇ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਸਰਬਸੰਮਤੀ ਹੋਈ ਆ। ਹੁਣ ਉੱਥੇ ਚੋਣਾਂ ਨਹੀਂ ਹੋਣਗੀਆਂ। ਹਰਬੰਸ ਸਿੰਘ ਹੈਪੀ ਨੂੰ ਪਿੰਡ ਦੇ ਲੋਕਾਂ ਨੇ ਸਰਬਸੰਮਤੀ ਦੇ ਨਾਲ ਜਿਹੜਾ ਹੈਗਾ ਸਰਪੰਚ ਚੁਣ ਲਿਆ ਗਿਆ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਤਿੰਨ ਉਮੀਦਵਾਰ ਸਰਪੰਚੀ ਦੇ ਪਿੰਡ ਸਤੌਜ ਦੇ ਵਿੱਚ ਖੜੇ ਸੀ, ਪਰ ਮੁੱਖ ਮੰਤਰੀ ਭਗਵੰਤ ਮਾਨ ਦੀ ਅਪੀਲ ਤੋਂ ਬਾਅਦ ਉਹਨਾਂ ਨੇ ਆਪਣੇ ਪਿੰਡ ਜਾ ਕੇ ਆਪਣੇ ਪਿੰਡ ਦੇ ਲੋਕਾਂ ਦੇ ਵਿੱਚ ਬੈਠ ਕੇ, ਪਿੰਡ ਦੀ ਸੱਥ ਦੇ ਵਿੱਚ ਬੈਠ ਕੇ ਬੇਨਤੀ ਕੀਤੀ ਸੀ ਪਿੰਡ ਵਾਸੀਆਂ ਨੂੰ ਕਿ ਆਪਣੇ ਪਿੰਡ ਦੇ ਵਿੱਚ ਪੰਚਾਇਤੀ ਚੋਣਾਂ ਨਾ ਕਰਵਾਈਆਂ ਜਾਣ, ਪਿੰਡ ਦੇ ਵਿੱਚ ਏਕਤਾ ਬਣਾਈ ਰੱਖਿਓ ਤੇ ਸਰਬਸੰਮਤੀ ਦੇ ਨਾਲ ਪੰਚਾਇਤੀ ਜਿਹੜੀਆਂ ਚੋਣਾਂ ਨੇ ਉਹ ਨਾ ਹੋਣ, ਪੰਚਾਇਤੀ ਜਿਹੜਾ ਪੰਚਾਇਤ ਹੈਗੀ ਆ ਸਰਬਸੰਮਤੀ ਦੇ ਨਾਲ ਜਿਹੜੀ ਆ ਚੁਣੀ ਜਾਵੇ। ਤਾਂ CM ਦੀ ਅਪੀਲ ਤੋਂ ਬਾਅਦ ਇੱਕ ਵੱਡਾ ਅਸਰ ਹੋਇਆ, ਪਿੰਡ ਸਤੌਜ ਦੇ ਵਿੱਚ ਸਰਬਸੰਮਤੀ ਦੇ ਨਾਲ ਜਿਹੜਾ ਸਰਪੰਚ ਆ ਉਹ ਚੁਣ ਲਿਆ ਗਿਆ। ਹਰਬੰਸ ਸਿੰਘ ਹੈਪੀ ਦੇ ਗਲ ਦੇ ਵਿੱਚ ਜਿਹੜਾ ਹਾਰ ਆ ਉਹ ਪਾ ਦਿੱਤਾ ਗਿਆ। ਜੀ
ਧੰਨਵਾਦ ਧੰਨਵਾਦ ਚਰਨਜੀਤ ਤਮਾਮ ਜਾਣਕਾਰੀ ਲਈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। CM ਮਾਨ ਦੀ ਅਪੀਲ ਤੋਂ ਬਾਅਦ ਅਸੀਂ ਕਹਿ ਸਕਦੇ ਹਾਂ ਕਿ ਬੀਤੇ ਦਿਨ ਹੀ CM ਮਾਨ ਆਪਣੇ ਜੱਦੀ ਪਿੰਡ ਪਹੁੰਚੇ ਸੀ, ਲੋਕਾਂ ਦੇ ਨਾਲ, ਵਸਨੀਕਾਂ ਦੇ ਨਾਲ ਗੱਲਬਾਤ ਕੀਤੀ ਗਈ ਅਤੇ ਉਹਨਾਂ ਵੱਲੋਂ ਇਸ ਪੂਰੇ ਮਾਮਲੇ ਨੂੰ ਲੈ ਕੇ ਜੋ ਹੈ ਕੀਤੀ ਗਈ ਸੀ ਤੇ ਉਹਨਾਂ ਵੱਲੋਂ ਇਹ ਅਪੀਲ ਕੀਤੀ ਗਈ ਸੀ ਕਿ ਸਰਬਸੰਮਤੀ ਦੇ ਨਾਲ ਜੋ ਹੈ ਸਰਪੰਚ ਉਹ ਚੁਣਿਆ ਜਾਵੇ, ਜਿਸ ਤੋਂ ਬਾਅਦ ਮੁੱਖ ਮੰਤਰੀ ਦੇ ਹੀ ਚਚੇਰੇ ਭਰਾ ਗਿਆਨ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਅੱਜ ਖੁਸ਼ੀ ਦੀ ਗੱਲ ਆ ਕਿ ਸਾਡੇ ਪਿੰਡ ਦੇ ਵਿੱਚ ਸਰਬਸੰਮਤੀ ਨਾਲ ਹਰਬੰਸ ਸਿੰਘ ਹੈਪੀ ਨੂੰ ਸਰਪੰਚ ਚੁਣ ਲਿੱਤਾ ਗਿਆ ਹੈ। ਸਤਿ ਸ਼੍ਰੀ ਅਕਾਲ, DainikSavera TV ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਪ੍ਰਿਆਂਸ਼ੂ। ਬੀਤੇ ਦਿਨੀ CM ਮਾਨ ਵੱਲੋਂ ਆਪਣੇ ਜੱਦੀ ਪਿੰਡ ਸਤੌਜ ਜਾ ਕੇ ਪਿੰਡ ਵਾਸੀਆਂ ਦੇ ਨਾਲ ਗੱਲਬਾਤ ਕੀਤੀ ਗਈ ਸੀ, ਮੁਲਾਕਾਤ ਕੀਤੀ ਗਈ ਸੀ ਅਤੇ ਉਹਨਾਂ ਵੱਲੋਂ ਅਪੀਲ ਕੀਤੀ ਗਈ ਸੀ ਕਿ ਪਿੰਡ ਦਾ ਸਰਪੰਚ ਸਰਬਸੰਮਤੀ ਨਾਲ ਚੁਣਿਆ ਜਾਵੇ, ਜਿੱਥੇ ਕਿ ਹੁਣ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਕਿ ਪਿੰਡ ਸਤੌਜ ਦਾ ਜੋ ਸਰਪੰਚ ਹੈ ਉਹ ਸਰਬਸੰਮਤੀ ਨਾਲ ਚੁਣ ਲਿੱਤਾ ਗਿਆ ਹੈ। ਜੀ ਹਾਂ, ਹਰਬੰਸ ਸਿੰਘ ਹੈਪੀ ਹੋਣਗੇ ਪਿੰਡ ਸਤੌਜ ਦੇ ਸਰਪੰਚ। ਇਸ ਪੂਰੇ ਮਾਮਲੇ ਦੇ ਉੱਤੇ ਵਧੇਰੇ ਜਾਣਕਾਰੀ ਦੇਣ ਲਈ ਮੇਰੇ ਸਹਿਯੋਗੀ ਚਰਨਜੀਵ ਕੌਸ਼ਲ ਮੇਰੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਨੇ। ਚਰਨਜੀਵ, ਕੀ ਕਹਿਣਾ ਚਾਹੋਗੇ? ਵੱਡੀ ਅਪਡੇਟ ਸਾਹਮਣੇ ਆ ਰਹੀ ਹੈ, CM ਮਾਨ ਦੀ ਅਪੀਲ ਤੋਂ ਬਾਅਦ ਪਿੰਡ ਸਤੌਜ ਦਾ ਸਰਪੰਚ ਚੁਣ ਲਿੱਤਾ ਗਿਆ ਹੈ ਸਰਬਸੰਮਤੀ ਨਾਲ।
ਤਾਂ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਮੁੱਖ ਮੰਤਰੀ ਦੇ ਪਿੰਡ ਸਤੌਜ ਦੇ ਵਿੱਚ ਸਰਬਸੰਮਤੀ ਜਿਹੜੀ ਹੋਈ ਹੈ ਪੰਚਾਇਤੀ ਚੋਣਾਂ ਨੂੰ ਲੈ ਕੇ, ਜਿਸ ਪਿੰਡ ਦੇ ਵਿੱਚ ਤਿੰਨ ਸਰਪੰਚੀ ਦੇ ਉਮੀਦਵਾਰ ਖੜੇ ਸੀ, ਜਦੋਂ ਮੁੱਖ ਮੰਤਰੀ ਆਪਣੇ ਪਿੰਡ ਗਏ, ਆਪਣੇ ਪਿੰਡ ਦੇ ਲੋਕਾਂ ਦੇ ਵਿੱਚ ਜਾ ਕੇ ਉੱਥੇ ਬੈਠੇ, ਉਹਨਾਂ ਨੇ ਅਪੀਲ ਕੀਤੀ ਕਿ ਮੇਰੇ ਪਿੰਡ ਦੇ ਵਿੱਚ ਇਸ ਵਾਰ ਚੋਣਾਂ ਨਾ ਪੈਣ, ਮੇਰੇ ਆਪਣੇ ਪਿੰਡ ਦੇ ਵਿੱਚ ਇਸ ਵਾਰ ਸਰਬਸੰਮਤੀ ਹੋਵੇ। ਤਾਂ ਉਹਨਾਂ ਦੀ ਅਪੀਲ ਤੋਂ ਬਾਅਦ ਕਿਤੇ ਨਾ ਕਿਤੇ ਪਿੰਡ ਵਾਸੀਆਂ ਦੇ ਵਿੱਚ ਵੱਡਾ ਜਿਹੜਾ ਅਸਰ ਹੋਇਆ ਤੇ ਅੱਜ ਮੁੱਖ ਮੰਤਰੀ ਦੇ ਪਿੰਡ ਦੇ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਸਰਬਸੰਮਤੀ ਹੋਈ ਆ। ਹੁਣ ਉੱਥੇ ਚੋਣਾਂ ਨਹੀਂ ਹੋਣਗੀਆਂ। ਹਰਬੰਸ ਸਿੰਘ ਹੈਪੀ ਨੂੰ ਪਿੰਡ ਦੇ ਲੋਕਾਂ ਨੇ ਸਰਬਸੰਮਤੀ ਦੇ ਨਾਲ ਜਿਹੜਾ ਹੈਗਾ ਸਰਪੰਚ ਚੁਣ ਲਿਆ ਗਿਆ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਤਿੰਨ ਉਮੀਦਵਾਰ ਸਰਪੰਚੀ ਦੇ ਪਿੰਡ ਸਤੌਜ ਦੇ ਵਿੱਚ ਖੜੇ ਸੀ, ਪਰ ਮੁੱਖ ਮੰਤਰੀ ਭਗਵੰਤ ਮਾਨ ਦੀ ਅਪੀਲ ਤੋਂ ਬਾਅਦ ਉਹਨਾਂ ਨੇ ਆਪਣੇ ਪਿੰਡ ਜਾ ਕੇ ਆਪਣੇ ਪਿੰਡ ਦੇ ਲੋਕਾਂ ਦੇ ਵਿੱਚ ਬੈਠ ਕੇ, ਪਿੰਡ ਦੀ ਸੱਥ ਦੇ ਵਿੱਚ ਬੈਠ ਕੇ ਬੇਨਤੀ ਕੀਤੀ ਸੀ ਪਿੰਡ ਵਾਸੀਆਂ ਨੂੰ ਕਿ ਆਪਣੇ ਪਿੰਡ ਦੇ ਵਿੱਚ ਪੰਚਾਇਤੀ ਚੋਣਾਂ ਨਾ ਕਰਵਾਈਆਂ ਜਾਣ, ਪਿੰਡ ਦੇ ਵਿੱਚ ਏਕਤਾ ਬਣਾਈ ਰੱਖੋ ਤੇ ਸਰਬਸੰਮਤੀ ਦੇ ਨਾਲ ਪੰਚਾਇਤੀ ਜਿਹੜੀਆਂ ਚੋਣਾਂ ਨੇ ਉਹ ਨਾ ਹੋਣ, ਪੰਚਾਇਤੀ ਜਿਹੜਾ ਪੰਚਾਇਤ ਹੈਗੀ ਆ ਸਰਬਸੰਮਤੀ ਦੇ ਨਾਲ ਜਿਹੜੀ ਆ ਚੁਣੀ ਜਾਵੇ। ਤਾਂ CM ਦੀ ਅਪੀਲ ਤੋਂ ਬਾਅਦ ਇੱਕ ਵੱਡਾ ਅਸਰ ਹੋਇਆ, ਪਿੰਡ ਸਤੌਜ ਦੇ ਵਿੱਚ ਸਰਬਸੰਮਤੀ ਦੇ ਨਾਲ ਜਿਹੜਾ ਸਰਪੰਚ ਆ ਉਹ ਚੁਣ ਲਿਆ ਗਿਆ। ਹਰਬੰਸ ਸਿੰਘ ਹੈਪੀ ਦੇ ਗਲ ਦੇ ਵਿੱਚ ਜਿਹੜਾ ਹਾਰ ਆ ਉਹ ਪਾ ਦਿੱਤਾ ਗਿਆ। ਜੀ
ਧੰਨਵਾਦ ਚਰਨਜੀਤ ਤਮਾਮ ਜਾਣਕਾਰੀ ਲਈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। CM ਮਾਨ ਦੀ ਅਪੀਲ ਤੋਂ ਬਾਅਦ ਅਸੀਂ ਕਹਿ ਸਕਦੇ ਹਾਂ ਕਿ ਬੀਤੇ ਦਿਨ ਹੀ CM ਮਾਨ ਆਪਣੇ ਜੱਦੀ ਪਿੰਡ ਪਹੁੰਚੇ ਸੀ, ਲੋਕਾਂ ਦੇ ਨਾਲ, ਵਸਨੀਕਾਂ ਦੇ ਨਾਲ ਗੱਲਬਾਤ ਕੀਤੀ ਗਈ ਅਤੇ ਉਹਨਾਂ ਵੱਲੋਂ ਇਸ ਪੂਰੇ ਮਾਮਲੇ ਨੂੰ ਲੈ ਕੇ ਜੋ ਹੈ ਕੀਤੀ ਗਈ ਸੀ ਤੇ ਉਹਨਾਂ ਵੱਲੋਂ ਇਹ ਅਪੀਲ ਕੀਤੀ ਗਈ ਸੀ ਕਿ ਸਰਬਸੰਮਤੀ ਦੇ ਨਾਲ ਜੋ ਹੈ ਸਰਪੰਚ ਉਹ ਚੁਣਿਆ ਜਾਵੇ, ਜਿਸ ਤੋਂ ਬਾਅਦ ਮੁੱਖ ਮੰਤਰੀ ਦੇ ਹੀ ਚਚੇਰੇ ਭਰਾ ਗਿਆਨ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਅੱਜ ਖੁਸ਼ੀ ਦੀ ਗੱਲ ਆ ਕਿ ਸਾਡੇ ਪਿੰਡ ਦੇ ਵਿੱਚ ਸਰਬਸੰਮਤੀ ਨਾਲ ਹਰਬੰਸ ਸਿੰਘ ਹੈਪੀ ਨੂੰ ਸਰਪੰਚ ਚੁਣ ਲਿੱਤਾ ਗਿਆ ਹੈ।
ਸਤਿ ਸ਼੍ਰੀ ਅਕਾਲ, DainikSavera TV ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਪ੍ਰਿਆਂਸ਼ੂ। ਬੀਤੇ ਦਿਨੀ CM ਮਾਨ ਵੱਲੋਂ ਆਪਣੇ ਜੱਦੀ ਪਿੰਡ ਸਤੌਜ ਜਾ ਕੇ ਪਿੰਡ ਵਾਸੀਆਂ ਦੇ ਨਾਲ ਗੱਲਬਾਤ ਕੀਤੀ ਗਈ ਸੀ, ਮੁਲਾਕਾਤ ਕੀਤੀ ਗਈ ਸੀ ਅਤੇ ਉਹਨਾਂ ਵੱਲੋਂ ਅਪੀਲ ਕੀਤੀ ਗਈ ਸੀ ਕਿ ਪਿੰਡ ਦਾ ਸਰਪੰਚ ਸਰਬਸੰਮਤੀ ਨਾਲ ਚੁਣਿਆ ਜਾਵੇ। ਜਿੱਥੇ ਕਿ ਹੁਣ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਕਿ ਪਿੰਡ ਸਤੌਜ ਦਾ ਜੋ ਸਰਪੰਚ ਹੈ ਉਹ ਸਰਬਸੰਮਤੀ ਨਾਲ ਚੁਣ ਲਿੱਤਾ ਗਿਆ ਹੈ। ਜੀ ਹਾਂ, ਹਰਬੰਸ ਸਿੰਘ ਹੈਪੀ ਹੋਣਗੇ ਪਿੰਡ ਸਤੌਜ ਦੇ ਸਰਪੰਚ। ਇਸ ਪੂਰੇ ਮਾਮਲੇ ਦੇ ਉੱਤੇ ਵਧੇਰੇ ਜਾਣਕਾਰੀ ਦੇਣ ਲਈ ਮੇਰੇ ਸਹਿਯੋਗੀ ਚਰਨਜੀਵ ਕੌਸ਼ਲ ਮੇਰੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਨੇ। ਚਰਨਜੀਵ, ਕੀ ਕਹਿਣਾ ਚਾਹੋਗੇ? ਵੱਡੀ ਅਪਡੇਟ ਸਾਹਮਣੇ ਆ ਰਹੀ ਹੈ, CM ਮਾਨ ਦੀ ਅਪੀਲ ਤੋਂ ਬਾਅਦ ਪਿੰਡ ਸਤੌਜ ਦਾ ਸਰਪੰਚ ਚੁਣ ਲਿੱਤਾ ਗਿਆ ਹੈ ਸਰਬਸੰਮਤੀ ਨਾਲ।
ਤਾਂ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਮੁੱਖ ਮੰਤਰੀ ਦੇ ਪਿੰਡ ਸਤੌਜ ਦੇ ਵਿੱਚ ਸਰਬਸੰਮਤੀ ਜਿਹੜੀ ਹੋਈ ਹੈ ਪੰਚਾਇਤੀ ਚੋਣਾਂ ਨੂੰ ਲੈ ਕੇ, ਜਿਸ ਪਿੰਡ ਦੇ ਵਿੱਚ ਤਿੰਨ ਸਰਪੰਚੀ ਦੇ ਉਮੀਦਵਾਰ ਖੜੇ ਸੀ, ਜਦੋਂ ਮੁੱਖ ਮੰਤਰੀ ਆਪਣੇ ਪਿੰਡ ਗਏ, ਆਪਣੇ ਪਿੰਡ ਦੇ ਲੋਕਾਂ ਦੇ ਵਿੱਚ ਜਾ ਕੇ ਉੱਥੇ ਬੈਠੇ, ਉਹਨਾਂ ਨੇ ਅਪੀਲ ਕੀਤੀ ਕਿ ਮੇਰੇ ਪਿੰਡ ਦੇ ਵਿੱਚ ਇਸ ਵਾਰ ਚੋਣਾਂ ਨਾ ਪੈਣ, ਮੇਰੇ ਆਪਣੇ ਪਿੰਡ ਦੇ ਵਿੱਚ ਇਸ ਵਾਰ ਸਰਬਸੰਮਤੀ ਹੋਵੇ। ਤਾਂ ਉਹਨਾਂ ਦੀ ਅਪੀਲ ਤੋਂ ਬਾਅਦ ਕਿਤੇ ਨਾ ਕਿਤੇ ਪਿੰਡ ਵਾਸੀਆਂ ਦੇ ਵਿੱਚ ਵੱਡਾ ਜਿਹੜਾ ਅਸਰ ਹੋਇਆ ਤੇ ਅੱਜ ਮੁੱਖ ਮੰਤਰੀ ਦੇ ਪਿੰਡ ਦੇ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਸਰਬਸੰਮਤੀ ਹੋਈ ਆ। ਹੁਣ ਉੱਥੇ ਚੋਣਾਂ ਨਹੀਂ ਹੋਣਗੀਆਂ। ਹਰਬੰਸ ਸਿੰਘ ਹੈਪੀ ਨੂੰ ਪਿੰਡ ਦੇ ਲੋਕਾਂ ਨੇ ਸਰਬਸੰਮਤੀ ਦੇ ਨਾਲ ਜਿਹੜਾ ਹੈਗਾ ਸਰਪੰਚ ਚੁਣ ਲਿਆ ਗਿਆ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਤਿੰਨ ਉਮੀਦਵਾਰ ਸਰਪੰਚੀ ਦੇ ਪਿੰਡ ਸਤੌਜ ਦੇ ਵਿੱਚ ਖੜੇ ਸੀ, ਪਰ ਮੁੱਖ ਮੰਤਰੀ ਭਗਵੰਤ ਮਾਨ ਦੀ ਅਪੀਲ ਤੋਂ ਬਾਅਦ ਉਹਨਾਂ ਨੇ